ਸਰਕਾਰੀ ਮੁਲਾਜ਼ਮ ਭੁੱਲ ਕੇ ਵੀ ਨਾ ਕਰਨ ਇਹਨਾਂ Apps ਦੀ ਵਰਤੋਂ, ਸਰਕਾਰ ਨੇ ਲਗਾਈ ਪਾਬੰਦੀ। ਜੀ ਹਾਂ, ਭਾਰਤੀ ਵਿੱਤ ਮੰਤਰਾਲਾ ਨੇ ਚੈਟਗੈਪ ਤੇ ਡੀਪਸੀਕ ਵਰਗੇ A I tools ਤੇ ਐਪਲੀਕੇਸ਼ਨਾਂ ਦੇ ਵਰਤੋਂ ਤੇ ਪਾਬੰਦੀ ਲਗਾਉਣ ਦਾ ਹੁਕਮ ਜਾਰੀ ਕੀਤਾ ਹੈ। ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਾਰੀ ਇਸ ਸਰਕੂਲਰ ਦਾ ਉਦੇਸ਼ ਸੰਵੇਦਨਸ਼ੀਲ ਸਰਕਾਰੀ ਡਾਟਾ ਦੀ ਸੁਰੱਖਿਆ ਨੂੰ ਯਕੀਨੀ ਕਰਨਾ ਅਤੇ ਸੰਭਾਵਿਤ ਸਾਈਬਰ ਖਤਰਿਆਂ ਨੂੰ ਰੋਕਣਾ ਹੈ। ਸੰਯੁਕਤ ਸਕੱਤਰ ਪ੍ਰਦੀਪ ਕੁਮਾਰ ਸਿੰਘ ਦੁਆਰਾ ਦਸਤਖਤ ਕੀਤੇ ਗਏ ਇਸ ਹੁਕਮ ਵਿੱਚ ਕਿਹਾ ਗਿਆ ਹੈ ਕਿ ਸਰਕਾਰੀ ਕੰਪਿਊਟਰਾਂ ਤੇ A I ਸਮਰਥਨ ਐਪਲੀਕੇਸ਼ਨਾਂ ਦੀ ਵਰਤੋਂ ਗੁਪਤ ਸਰਕਾਰੀ ਜਾਣਕਾਰੀ ਨੂੰ ਖਤਰੇ ਵਿੱਚ ਪਾ ਸਕਦੀ ਹੈ। ਇਸ ਦੇ ਮੰਤਰਾਲੇ ਨੇ ਸਾਰੇ ਕਰਮਚਾਰੀਆਂ ਨੂੰ ਸਰਕਾਰੀ ਡਿਵਾਈਸਾਂ ਤੇ ਅਜਿਹੇ ਟੂਲਸ ਦੀ ਵਰਤੋਂ ਤੋਂ ਬਚਣ ਦੀ ਸਲਾਹ ਦਿੱਤੀ ਹੈ। ਇਹ ਹੁਕਮ ਵਿੱਤ ਸਕੱਤਰ ਦੀ ਪ੍ਰਵਾਨਗੀ ਤੋਂ ਬਾਅਦ ਜਾਰੀ ਕੀਤਾ ਗਿਆ। ਇਸ ਨੂੰ ਮੁੱਖ ਸਰਕਾਰੀ ਵਿਭਾਗਾਂ ਨੂੰ ਭੇਜਿਆ ਗਿਆ, ਜਿਨ੍ਹਾਂ ਵਿੱਚ ਮਾਲੀਆ, ਆਰਥਿਕ ਮਾਮਲੇ, ਖਰਚ, ਜਨਤਕ ਉੱਦਮ, D I P A M ਅਤੇ ਵਿੱਤ ਸੇਵਾਵਾਂ ਸ਼ਾਮਿਲ ਨੇ। ਇਹ ਪਾਬੰਦੀ ਵਿਸ਼ਵ ਪੱਧਰ ਤੇ A I tools ਪ੍ਰਤੀ ਵਧਦੀਆਂ ਚਿੰਤਾਵਾਂ ਦਾ ਹਿੱਸਾ ਹੈ। ਬਹੁਤ ਸਾਰੇ A I model, ਜਿਸ ਵਿੱਚ ਚੈਟਗੈਪ ਵੀ ਸ਼ਾਮਿਲ ਹੈ, ਉਪਭੋਗਤਾ ਇਨਪੁਟ ਨੂੰ ਬਾਹਰੀ ਸਰਵਰਾਂ ਤੇ ਪ੍ਰੋਸੈਸ ਕਰਦੇ ਨੇ, ਜਿਸ ਨਾਲ ਡਾਟਾ ਲੀਕ ਜਾਂ ਅਣਅਧਿਕਾਰਤ ਪਹੁੰਚ ਦੀ ਸੰਭਾਵਨਾ ਰਹਿੰਦੀ ਹੈ। ਇਸ ਤੋਂ ਪਹਿਲਾਂ ਬਹੁਤ ਸਾਰੀਆਂ ਨਿੱਜੀ ਕੰਪਨੀਆਂ ਅਤੇ ਗਲੋਬਲ ਸੰਗਠਨਾਂ ਨੇ ਵੀ ਸੰਵੇਦਨਸ਼ੀਲ ਡਾਟਾ ਦੀ ਦੁਰਵਰਤੋਂ ਤੋਂ ਬਚਣ ਲਈ A I tools ਦੀ ਵਰਤੋਂ ਨੂੰ ਸੀਮਿਤ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਇਟਲੀ ਅਤੇ ਆਸਟ੍ਰੇਲੀਆ ਵੀ ਚੀਨੀ A I tool ਡੀਪਸੀਕ ਤੇ ਪਾਬੰਦੀ ਲਗਾ ਚੁੱਕੇ ਨੇ। ਦੱਸ ਦਈਏ, ਚੈਟਗੈਪ ਤੇ ਡੀਪਸੀਕ ਵਰਗੇ A I model ਉਪਭੋਗਤਾਵਾਂ ਦੁਆਰਾ ਪਾਏ ਗਏ ਡਾਟਾ ਨੂੰ ਬਾਹਰੀ ਸਰਵਰਾਂ ਤੇ ਪ੍ਰੋਸੈਸ ਕਰਦੇ ਨੇ। ਇਸ ਦਾ ਮਤਲਬ ਹੈ ਕਿ ਜੇਕਰ ਸਰਕਾਰੀ ਕਰਮਚਾਰੀ ਇਹਨਾਂ ਟੂਲਸ 'ਚ ਗੁਪਤ ਜਾਣਕਾਰੀ ਦਰਜ ਕਰਦੇ ਨੇ, ਤਾਂ ਉਸ ਡਾਟੇ ਨੂੰ ਸਟੋਰ ਕੀਤਾ ਜਾਂਦਾ ਹੈ, ਐਕਸੈਸ ਕੀਤਾ ਜਾ ਸਕਦਾ ਹੈ ਜਾਂ ਫਿਰ ਦੁਰਵਰਤੋਂ ਵੀ ਕੀਤੀ ਜਾ ਸਕਦੀ ਹੈ। ਸਰਕਾਰੀ ਵਿਭਾਗਾਂ ਕੋਲ ਵਿੱਤੀ ਡਾਟਾ, ਨੀਤੀ ਡਰਾਫਟ ਤੇ ਅੰਦਰੂਨੀ ਸੰਚਾਰ ਵਰਗੇ ਸੰਵੇਦਨਸ਼ੀਲ ਡਾਟਾ ਹੁੰਦੇ ਨੇ। ਜੇਕਰ ਇਹ ਡਾਟਾ ਲੀਕ ਹੋ ਜਾਂਦਾ ਹੈ, ਤਾਂ ਰਾਸ਼ਟਰੀ ਸੁਰੱਖਿਆ ਤੇ ਆਰਥਿਕ ਨੀਤੀ ਲਈ ਗੰਭੀਰ ਮਸਲਾ ਪੈਦਾ ਕਰ ਸਕਦੇ ਨੇ। ਸਰਕਾਰੀ ਦਫ਼ਤਰਾਂ ਵਿੱਚ ਵਰਤੇ ਜਾਣ ਵਾਲੇ ਰਵਾਇਤੀ ਸਾਫਟਵੇਅਰ ਦੇ ਉਲਟ A I tool cloud ਆਧਾਰਿਤ ਨੇ, ਨਿੱਜੀ ਕੰਪਨੀਆਂ ਦੀ ਮਲਕੀਅਤ ਨੇ। ਉਦਾਹਰਨ ਲਈ ਚੈਟਗੈਪ ਤੇ ਓਪਨਏਆਈ ਦੀ ਮਲਕੀਅਤ ਹੈ। ਸਰਕਾਰ ਕੋਲ ਇਹ ਨਿਯੰਤਰਣ ਕਰਨ ਦਾ ਕੋਈ ਤਰੀਕਾ ਨਹੀਂ ਹੈ ਕਿ ਇਹ ਟੂਲ ਜਾਣਕਾਰੀ ਨੂੰ ਕਿਵੇਂ ਸਟੋਰ ਜਾਂ ਪ੍ਰੋਸੈਸ ਕਰਦੇ ਨੇ। ਇਸ ਨਾਲ ਵਿਦੇਸ਼ੀ ਦਖਲਅੰਦਾਜ਼ੀ ਤੇ ਸਾਈਬਰ ਹਮਲਿਆਂ ਦਾ ਸੰਭਾਵੀ ਖਤਰਾ ਪੈਦਾ ਹੋ ਸਕਦਾ ਹੈ। ਇਸ ਦੇ ਨਾਲ ਹੀ Bharat Digital Personal Data Protection Act ਦੋ ਹਜ਼ਾਰ ਤੇਈ ਵਰਗੇ ਸਖਤ ਡਾਟਾ ਸੁਰੱਖਿਆ ਕਾਨੂੰਨਾਂ ਤੇ ਕੰਮ ਕਰ ਰਿਹਾ ਹੈ। ਜੇਕਰ ਸਰਕਾਰੀ ਕਰਮਚਾਰੀਆਂ ਨੂੰ ਸਪਸ਼ਟ ਨਿਯਮਾਂ ਤੋਂ ਬਿਨਾਂ A I tools ਦੀ ਵਰਤੋਂ ਕਰਨ ਦੀ ਇਜਾਜ਼ਤ ਦਿੱਤੀ ਜਾਂਦੀ ਹੈ, ਤਾਂ ਇਹ ਡਾਟਾ ਸੁਰੱਖਿਆ ਨੀਤੀਆਂ ਦੀ ਉਲੰਘਣਾ ਕਰ ਸਕਦਾ ਹੈ ਅਤੇ ਸਰਕਾਰੀ ਪ੍ਰਣਾਲੀ ਨੂੰ ਸਾਈਬਰ ਹਮਲਿਆਂ ਲਈ ਕਮਜ਼ੋਰ ਬਣਾ ਸਕਦਾ ਹੈ। ਸੋ ਜੇਕਰ ਤੁਸੀਂ ਵੀ ਸਰਕਾਰੀ ਮੁਲਾਜ਼ਮ ਹੋ ਤਾਂ ਤੁਸੀਂ ਵੀ ਚੈਟਗੈਪ ਤੇ ਡੀਪਸੀਕ ਵਰਗੇ ਟੂਲਸ ਨਾ ਵਰਤੋ, ਕਿਉਂਕਿ ਇਹ ਉਦੇਸ਼ ਉਨੱਤੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤਾ ਗਿਆ ਹੈ। ਦੱਸਣਾ ਬਣਦਾ ਹੈ ਕਿ ਇਹ ਸੰਵੇਦਨਸ਼ੀਲ ਸਰਕਾਰੀ ਡਾਟਾ ਦੀ ਸੁਰੱਖਿਆ ਨੂੰ ਯਕੀਨੀ ਕਰਨਾ ਤੇ ਸਾਈਬਰ ਖਤਰਿਆਂ ਨੂੰ ਰੋਕਣਾ ਹੈ। ਸੋ ਤੁਸੀਂ ਵੀ ਸਰਕਾਰੀ ਡਾਟਾ ਦੀ ਸੁਰੱਖਿਆ ਲਈ ਇਹ ਇੱਕ ਵਧੀਆ ਸਖਤ ਕਦਮ ਹੈ, ਤੁਸੀਂ ਇਸ ਦੀ ਉਲੰਘਣਾ ਨਾ ਕਰੋ।